ਕੀ kolkata ਜੂਨੀਅਰ ਡਾਕਟਰ ਦੇ ਰੇਪਿਸਟ ਤੇ ਕਾਤਲ ਨੂੰ 10 ਦਿਨ ਵਿੱਚ ਫਾਂਸੀ ਹੋ ਸਕਦੀ ਹੈ? ਅਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਘਿਨਾਉਣੇ ਤਰੀਕੇ ਨਾਲ kolkata ਦੀ ਉਸ ਜੂਨੀਅਰ ਡਾਕਟਰ ਨਾਲ ਆਰੋਪੀ ਨੇ ਰੇਪ ਕੀਤਾ ਤੇ ਫਿਰ ਗਲਾ ਦਬਾ ਕੇ ਮਾਰ ਦਿੱਤਾ ਸੀ। ਫਿਰ ਮਮਤਾ ਬੈਨਰਜੀ ਦਾ ਬਿਆਨ ਆਇਆ ਕਿ ਉਹ ਸਿਰਫ 10 ਦਿਨ ਵਿੱਚ ਸੰਜੇ ਰਾਏ ਨੂੰ ਫਾਂਸੀ ਦੇ ਤਖਤੇ ਤੱਕ ਲੈ ਜੂ। ਤੇ ਹੁਣ ਮਮਤਾ ਬੈਨਰਜੀ ਨੇ ਪੱਛਮ ਬੰਗਾਲ ਵਿਧਾਨ ਸਭਾ 'ਚ ਇੱਕ ਨਵਾਂ ਕਾਨੂੰਨ ਪੇਸ਼ ਕੀਤਾ। ਇਸ ਕਾਨੂੰਨ ਦਾ ਨਾਮ ਹੈ ਅਪਰਾਧਿਤਾ ਮਹਿਲਾ ਬਾਲ ਸੁਰੱਖਿਆ ਬਿੱਲ ਜਾਂ ਐਂਟੀ ਰੇਪਿਸਟ ਬਿੱਲ। ਇਸ ਬਿੱਲ 'ਚ ਹੈ ਕੀ ਤੇ ਕੀ ਇਹ ਬਿੱਲ ਸੱਚਮੁੱਚ ਸਿਰਫ 10 ਦਿਨ ਵਿੱਚ ਸੰਜੇ ਰਾਏ ਨੂੰ ਫਾਂਸੀ ਦਵਾ ਸਕਦਾ ਜਾਂ ਫਿਰ ਹੋਰ ਰੇਪਿਸਟਾਂ ਨੂੰ? ਤਾਂ ਇਸ ਦੇ ਬਾਰੇ ਵਿੱਚ ਸਮਝਦੇ ਹਾਂ। ਤੁਹਾਨੂੰ ਇੱਕ ਕੇਸ ਯਾਦ ਹੋਣਾ ਨਿਰਭਇਆ ਦਾ। 16 ਦਸੰਬਰ 2012 ਨੂੰ ਇਹ ਘਟਨਾ ਵਾਪਰੀ ਸੀ ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖਤਾ ਸੀ। ਇਸ ਕੇਸ ਦੇ ਜ਼ਰੀਏ ਤੁਹਾਨੂੰ ਦੱਸਾਂਗੇ ਕਿ ਸਾਡੇ ਦੇਸ਼ 'ਚ ਫਾਂਸੀ ਦੀ ਪ੍ਰਕਿਰਿਆ ਕੰਮ ਕਿਵੇਂ ਕਰਦੀ ਹੈ ਤੇ ਕੀ 10 ਦਿਨ 'ਚ ਸੰਜੇ ਰਾਏ ਨੂੰ ਫਾਂਸੀ ਹੋ ਸਕਦੀ ਹੈ ਜਾਂ ਨਹੀਂ। 16 ਦਸੰਬਰ 2012 ਨੂੰ ਨਿਰਭਇਆ ਕਾਂਡ ਹੋਇਆ। 17 ਦਸੰਬਰ ਨੂੰ ਉਸ ਬੱਸ ਦੇ ਡਰਾਈਵਰ ਨੂੰ ਅਰੈਸਟ ਕੀਤਾ ਗਿਆ ਤੇ 18 ਦਸੰਬਰ ਨੂੰ ਤਿੰਨ ਹੋਰ ਮੁਜਰਮਾਂ ਨੂੰ ਅਰੈਸਟ ਕਰ ਲਿਆ ਜਾਂਦਾ। 20 ਦਸੰਬਰ ਨੂੰ ਇੱਕ ਨਾਬਾਲਿਗ ਮੁਜਰਮ ਜੋ ਇਸ ਮਾਮਲੇ ਨਾਲ ਜੁੜਿਆ ਹੋਇਆ ਸੀ, ਉਸ ਨੂੰ ਵੀ ਅਰੈਸਟ ਕੀਤਾ ਜਾਂਦਾ ਤੇ 21 ਦਸੰਬਰ ਨੂੰ ਛੇਵਾਂ ਬੰਦਾ ਅਰੈਸਟ ਕਰ ਲਿਆ ਜਾਂਦਾ ਤੇ 29 ਦਸੰਬਰ ਤੱਕ ਨਿਰਭਇਆ ਦੀ ਸਿੰਗਾਪੁਰ 'ਚ ਮੌਤ ਹੋ ਜਾਂਦੀ ਆ, ਜਾਣੀ 13 ਦਿਨ ਬਾਅਦ। ਇਸ ਕੇਸ ਦੇ 6 ਆਰੋਪੀ ਸੀ, ਜਿਨ੍ਹਾਂ ਚੋਂ ਇੱਕ ਨੇ ਤਿਹਾੜ ਜੇਲ੍ਹ ਦੇ ਵਿੱਚ ਖੁਦਕੁਸ਼ੀ ਕਰ ਲਈ ਸੀ ਤੇ ਇੱਕ ਨਾਬਾਲਗ ਸੀ ਤੇ ਉਸ ਨੂੰ 3 ਸਾਲ ਬਾਅਦ ਛੱਡ ਦਿੱਤਾ ਗਿਆ ਸੀ। ਬਾਕੀ ਬਚੇ 4, ਪਵਨ, ਅਕਸ਼ੇ, ਵਿਨੈ ਤੇ ਮੁਕੇਸ਼। ਫਿਰ ਪੂਰੇ ਦੇਸ਼ 'ਚ ਬਵਾਲ ਵੀ ਮਚਿਆ ਸੀ, ਜਿਵੇਂ ਇਸ ਵਕਤ ਜੂਨੀਅਰ ਡਾਕਟਰ ਕੇਸ ਦੇ ਵਿੱਚ ਹੋ ਰਿਹਾ, ਤੇ ਲੋਕਾਂ ਦਾ ਕਹਿਣਾ ਸੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਫਾਂਸੀ ਦੇ ਦਿੱਤੀ ਜਾਵੇ। ਨਿਰਭਇਆ ਕੇਸ 'ਚ 18ਵੇਂ ਦਿਨ ਚਾਰਜ ਸ਼ੀਟ ਦਾਖਲ ਹੋਈ ਸੀ, ਇਹ ਕਾਫੀ ਤੇਜ਼ ਕਿਹਾ ਜਾ ਸਕਦਾ। ਫਿਰ ਕੋਰਟ 'ਚ ਬਹਿਸ ਹੋਈ ਤੇ ਠੀਕ 1 ਮਹੀਨੇ ਬਾਅਦ ਅਦਾਲਤ ਨੇ ਉਹ ਚਾਰਜ ਸ਼ੀਟ ਮੁਤਾਬਕ ਆਰੋਪੀ ਤੈਅ ਕਰ ਦਿੱਤੇ ਕਿ ਹਾਂ, ਇਹ ਆਰੋਪ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਫਾਸਟ ਟਰੈਕ ਕੋਰਟ ਕੋਲ ਗਿਆ ਸੀ ਔਰ ਫਾਸਟ ਟਰੈਕ ਕੋਰਟ ਵਿੱਚ ਇਹ ਨਹੀਂ ਹੁੰਦਾ ਕਿ ਇੱਕ ਦਿਨ ਸੁਣਵਾਈ ਹੋਈ ਫਿਰ ਕਈ ਦਿਨ ਨਹੀਂ, ਅਜਿਹਾ ਨਹੀਂ ਹੁੰਦਾ। ਫਾਸਟ ਟਰੈਕ ਕੋਰਟ ਵਿੱਚ ਹਰ ਰੋਜ਼ ਸੁਣਵਾਈ ਕੀਤੀ ਜਾਂਦੀ ਆ ਤੇ ਇਸ ਦੇ ਬਾਵਜੂਦ ਫਾਸਟ ਟਰੈਕ ਕੋਰਟ ਨੇ ਪੂਰੇ 9 ਮਹੀਨੇ ਲਗਾਏ ਇਸ ਦਾ ਫੈਸਲਾ ਸੁਣਾਉਣ ਤੇ। 16 ਦਸੰਬਰ 2012 ਦੀ ਇਹ ਘਟਨਾ ਸੀ ਤੇ 10 ਸਤੰਬਰ 2013 ਨੂੰ ਇਹਨਾਂ ਚਾਰਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ ਫਾਸਟ ਟਰੈਕ ਕੋਰਟ ਦੇ ਦੁਆਰਾ। ਪਰ ਇਹ ਨਹੀਂ ਕਿ ਫਾਂਸੀ ਤੁਰੰਤ ਹੋ ਜੂ, ਹਾਲੇ ਉਹਨਾਂ ਕੋਲ ਮੌਕਾ ਸੀ ਇਸ ਫੈਸਲੇ ਨੂੰ ਉੱਪਰੀ ਅਦਾਲਤ ਚੈਲੰਜ ਕਰਨ ਦਾ ਤੇ ਪੂਰੇ 30 ਦਿਨ, ਤੇ ਉਹਨਾਂ ਨੇ 24 ਦਿਨ ਬਾਅਦ ਹੀ ਇਸ ਫੈਸਲੇ ਨੂੰ ਚੈਲੰਜ ਕਰ ਦਿੱਤਾ ਹਾਈ ਕੋਰਟ ਦੇ ਵਿੱਚ। ਤੇ ਅਕਤੂਬਰ 'ਚ ਇਹ ਮਾਮਲਾ ਹਾਈ ਕੋਰਟ ਪਹੁੰਚ ਚੁੱਕਿਆ ਸੀ ਤੇ ਹਾਈ ਕੋਰਟ ਨੇ ਪੂਰੇ 6 ਮਹੀਨੇ ਲੈਤੇ ਫੈਸਲਾ ਸੁਣਾਉਣ ਲਈ ਤੇ ਇਸ ਕੇਸ 'ਚ ਲੋਅਰ ਕੋਰਟ ਦੇ ਫੈਸਲੇ ਤੇ ਮੋਹਰ ਲਗਾ ਦਿੱਤੀ, ਇਹ ਕਹਿੰਦੇ ਹੋਏ ਕਿ ਇਹ ਇੱਕ ਰੇਅਰੈਸਟ ਆਫ ਰੇਅਰ ਕੇਸ ਆ, ਕਿਉਂਕਿ ਇਹਨਾਂ ਨੇ ਨਿਰਭਇਆ ਦੇ ਨਾਲ ਬਹੁਤ ਗੰਦਗੀ ਨਾਲ ਇਹ ਸਭ ਕੁਝ ਕੀਤਾ। ਤੇ ਦਿੱਲੀ ਹਾਈ ਕੋਰਟ ਨੇ 30 ਮਾਰਚ 2014 ਨੂੰ ਇਹ ਫੈਸਲਾ ਸੁਣਾ ਦਿੱਤਾ, ਫਾਂਸੀ ਦੀ ਸਜ਼ਾ ਬਰਕਰਾਰ ਰੱਖੀ। ਇਸ ਤੋਂ ਬਾਅਦ ਇਹਨਾਂ ਨੇ 30 ਦਿਨ ਦੇ ਅੰਦਰ ਹੀ ਹਾਈ ਕੋਰਟ ਦੇ ਇਸ ਫੈਸਲੇ ਨੂੰ ਸੁਪਰੀਮ ਕੋਰਟ ਦੇ ਅੰਦਰ ਚੈਲੰਜ ਕਰਤਾ ਕਿ ਇਹ ਫਾਂਸੀ ਦੀ ਸਜ਼ਾ ਗਲਤ ਆ, ਤੇ ਸੁਪਰੀਮ ਕੋਰਟ ਨੂੰ 19 ਮਹੀਨੇ ਸਿਰਫ ਇਹ ਤੈਅ ਕਰਨ ਦੇ ਵਿੱਚ ਲੱਗ ਗਏ ਕਿ ਜੱਜਾਂ ਦੀ ਕਿਹੜੀ ਬੈਂਚ ਇਸ ਕੇਸ ਦੀ ਸੁਣਵਾਈ ਕਰੂਗੀ। ਸੋਚੋ, 19 ਮਹੀਨੇ ਤੇ ਹਾਲੇ ਇਸ ਕੇਸ ਦੀ ਸੁਣਵਾਈ ਸ਼ੁਰੂ ਨਹੀਂ ਸੀ ਹੋਈ। ਤੇ 2016 ਚ ਸੁਪਰੀਮ ਕੋਰਟ ਨੇ ਇਹ ਤੈਅ ਕੀਤਾ ਕਿ ਤਿੰਨ ਜੱਜਾਂ ਦੀ ਬੈਂਚ ਇਸ ਮਾਮਲੇ ਦੀ ਸੁਣਵਾਈ ਕਰੂਗੀ। ਇਸ ਬੈਂਚ ਨੇ 3 ਅਪ੍ਰੈਲ 2016 ਨੂੰ ਇਹ ਸੁਣਵਾਈ ਸ਼ੁਰੂ ਕੀਤੀ ਤੇ ਪੂਰੇ 13 ਮਹੀਨੇ ਬਾਅਦ ਜਾਣੀ 3 ਮਈ 2017 ਨੂੰ ਉਹਨਾਂ ਦਾ ਫੈਸਲਾ ਸੁਣਾਇਆ ਤੇ ਕਿਹਾ ਕਿ ਇਹਨਾਂ ਦੀ ਫਾਂਸੀ ਦੀ ਸਜ਼ਾ ਬਰਕਰਾਰ ਰਹੂ। ਮਤਲਬ ਇਹ ਘਟਨਾ ਹੋਈ 16 ਦਸੰਬਰ 2012 ਨੂੰ ਤੇ ਸੁਪਰੀਮ ਕੋਰਟ ਦਾ ਫੈਸਲਾ ਆਇਆ 3 ਮਈ 2017 ਨੂੰ, ਜਾਣੀ ਹੁਣ ਤੱਕ 5 ਸਾਲ ਗੁਜ਼ਰ ਚੁੱਕੇ ਸੀ। ਪਰ ਉਹਨਾਂ ਕੋਲ ਹਲੇ ਵੀ ਇੱਕ ਮੌਕਾ ਸੀ ਰਿਵਿਊ ਪਟੀਸ਼ਨ ਦਾਇਰ ਕਰਨ ਦਾ ਤੇ ਉਹਨਾਂ ਦਾ ਇਹ ਸਮਾਂ ਸੀ ਪੂਰੇ 30 ਦਿਨ ਦਾ। ਪਰ ਕਮਾਲ ਦੇਖੋ ਕਿ ਇਹਨਾਂ ਚਾਰਾਂ ਚੋਂ ਪਹਿਲੇ ਨੇ, ਜਾਣੀ ਵਿਨੇ ਨੇ, 6 ਮਹੀਨੇ ਬਾਅਦ ਰਿਵਿਊ ਪਟੀਸ਼ਨ ਦਾਇਰ ਕੀਤੀ, ਜਦੋਂ ਕਿ ਸਿਰਫ 30 ਦਿਨ ਦੇ ਅੰਦਰ ਲਾਉਣਾ ਸੀ। ਫਿਰ ਦੂਸਰੇ ਨੇ, ਫਿਰ ਤੀਸਰੇ ਨੇ ਤੇ ਚੌਥੇ ਨੇ ਤਾਂ 2.5 ਸਾਲ ਬਾਅਦ ਰਿਵਿਊ ਪਟੀਸ਼ਨ ਲਾਈ ਸੀ, ਜਾਣੀ 2019 ਚ। 2017 ਚ ਫੈਸਲਾ ਆਇਆ ਤੇ ਇਸ ਨੇ 2019 ਚ ਰਿਵਿਊ ਪਟੀਸ਼ਨ ਲਾਈ। ਫਿਰ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਕਿ ਨਹੀਂ, ਇਹ ਫੈਸਲਾ ਜਾਰੀ ਰਹੂ। ਇਸ ਤੋਂ ਬਾਅਦ ਤਿੰਨਾਂ ਨੇ ਫਿਰ ਇੱਕ ਇੱਕ ਕਰਕੇ ਕਿਊਰੇਟਿਵ ਪਟੀਸ਼ਨ ਲਾਇਆ। ਕਿਊਰੇਟਿਵ ਪਟੀਸ਼ਨ ਮਤਲਬ ਕਿ ਇਸ ਪੂਰੇ ਮਾਮਲੇ ਦੌਰਾਨ ਜਾਣੀ ਫਾਸਟ ਟਰੈਕ ਕੋਰਟ ਤੋਂ ਸੁਪਰੀਮ ਕੋਰਟ ਤੱਕ ਕੋਈ ਤਕਨੀਕੀ ਖਰਾਬੀ ਤਾਂ ਇਸ ਮਾਮਲੇ 'ਚ ਨਹੀਂ ਆਈ, ਮਤਲਬ ਉਹਨਾਂ ਚਾਰਾਂ ਬੰਦਿਆਂ ਨੂੰ ਪੂਰੇ ਦੇ ਪੂਰੇ ਲੀਗਲ ਰਾਈਟਸ ਮਿਲੇ ਸੀ ਜਾਂ ਨਹੀਂ। ਇਸ ਦਾ ਫੈਸਲਾ 2020 ਚ ਆਇਆ ਤੇ ਸੁਪਰੀਮ ਕੋਰਟ ਨੇ ਫਾਂਸੀ ਦੀ ਸਜ਼ਾ ਫਿਰ ਵੀ ਜਾਰੀ ਕਰ ਰੱਖੀ। ਫਿਰ ਇਹ ਤਿੰਨੋਂ ਪ੍ਰੈਜ਼ੀਡੈਂਟ ਕੋਲ ਗਏ ਤੇ ਫਿਰ ਪ੍ਰੈਜ਼ੀਡੈਂਟ ਤੋਂ ਵੀ ਰਿਜੈਕਸ਼ਨ ਮਿਲਿਆ। ਫਿਰ ਦੁਬਾਰਾ ਇਹਨਾਂ ਨੇ ਪ੍ਰੈਜ਼ੀਡੈਂਟ ਕੋਲ ਇੱਕ ਹੋਰ ਰਹਿਮ ਦੀ ਅਪੀਲ ਕੀਤੀ, ਪਰ ਪ੍ਰੈਜ਼ੀਡੈਂਟ ਦੇ ਦੁਆਰਾ ਦੁਬਾਰਾ ਫਿਰ ਤੋਂ ਰਿਜੈਕਟ ਕਰ ਦਿੱਤਾ ਗਿਆ ਤੇ ਫਿਰ ਫਾਂਸੀ ਦੀ ਤਰੀਕ ਰੱਖੀ ਗਈ 20 ਮਾਰਚ 2020 ਦੀ। ਤੇ 19 ਮਾਰਚ ਦੀ ਰਾਤ ਵਕੀਲ ਸੁਪਰੀਮ ਕੋਰਟ ਦੇ ਵਿੱਚ ਫਿਰ ਤੋਂ ਪਹੁੰਚ ਗਏ ਕਿ ਇਸ ਫੈਸਲੇ 'ਚ ਕੁਝ ਤਕਨੀਕੀ ਖਰਾਬੀਆਂ ਆਈਆਂ ਨੇ, ਉਹਨਾਂ ਨੂੰ ਠੀਕ ਕਰੋ ਜਾਂ ਫਾਂਸੀ ਟਾਲ ਦਿਓ। ਅਦਾਲਤ ਪੂਰੇ 2:30 ਵਜੇ ਦੇ ਰਾਤ ਤੱਕ ਬੈਠੀ ਰਹੀ ਤੇ ਫੈਸਲਾ ਆਇਆ ਕਿ ਨਹੀਂ, ਸਜ਼ਾ ਜਾਰੀ ਰਹੂ ਤੇ 20 ਮਾਰਚ ਨੂੰ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਤੇ ਜੇ 5 ਦਿਨ ਹੋਰ ਰੁਕ ਜਾਂਦੇ ਤਾਂ ਦੇਸ਼ 'ਚ ਲਾਕਡਾਊਨ ਲੱਗ ਗਿਆ ਸੀ ਤੇ ਕਿਉਂਕਿ ਕਰੋਨਾ ਆ ਚੁੱਕਿਆ ਸੀ, ਤਾਂ ਫਿਰ ਇਹਨਾਂ ਦੀ ਫਾਂਸੀ ਹੋਰ ਜ਼ਿਆਦਾ ਡਿਲੇ ਹੋ ਸਕਦੀ ਸੀ। ਤਾਂ ਖੁਦ ਸੋਚੋ ਕਿ ਇਸ ਮਾਮਲੇ 'ਚ ਜੋ ਜੂਨੀਅਰ ਡਾਕਟਰ ਕੇਸ ਦੀ ਤਰ੍ਹਾਂ ਰੇਅਰ ਸੀ, ਉਸ 'ਚ 8 ਸਾਲ ਤੋਂ ਜ਼ਿਆਦਾ ਦਾ ਸਮਾਂ ਲੱਗ ਗਿਆ ਉਹਨਾਂ ਨੂੰ ਫਾਂਸੀ ਦੇ ਤਖਤ ਤੱਕ ਲਿਜਾਣ ਦੇ ਲਈ। ਤਾਂ ਜੇ ਮਮਤਾ ਬੈਨਰਜੀ 10 ਦਿਨ 'ਚ ਫਾਂਸੀ ਦੀ ਗੱਲ ਕਰਦੀ ਆ, ਤਾਂ ਇਹ ਪੋਲੀਟਿਕਸ ਆ, ਸਿਰਫ ਤੇ ਸਿਰਫ ਪੋਲੀਟਿਕਸ। ਤੇ ਜੇ ਉਸ ਬਿੱਲ ਦੀ ਗੱਲ ਕਰੀਏ ਤਾਂ ਇਸ ਬਿੱਲ 'ਚ ਕਿਹਾ ਗਿਆ ਕਿ ਜਦੋਂ ਵੀ ਅਜਿਹਾ ਰੇਪ ਦਾ ਕੋਈ ਇਨਸੀਡੈਂਟ ਹੋਊਗਾ ਤਾਂ ਪੁਲਿਸ ਨੂੰ 21 ਦਿਨ ਦੇ ਅੰਦਰ ਅੰਦਰ ਇਸ ਦੀ ਜਾਂਚ ਪੂਰੀ ਕਰਨੀ ਆ ਤੇ ਜੇ ਉਹ 21 ਦਿਨ 'ਚ ਅਜਿਹਾ ਨਹੀਂ ਕਰਦਾ ਤਾਂ ਸਿਰਫ 15 ਦਿਨ ਐਕਸਟਰਾ ਮਿਲਣਗੇ। ਤੇ ਇਸ ਦੇ ਬਾਰੇ ਵਿੱਚ ਵੀ ਉਹਨਾਂ ਨੂੰ ਕੋਰਟ ਨੂੰ ਦੱਸਣਾ ਪਊ ਕਿ ਉਹਨਾਂ ਨੂੰ ਇਹ 15 ਦਿਨ ਕਿਉਂ ਦਿੱਤੇ ਜਾ ਰਹੇ ਨੇ। ਯਾਨੀ ਕਿ ਸਿਰਫ 36 ਦਿਨਾਂ ਦੇ ਵਿੱਚ ਪੁਲਿਸ ਨੂੰ ਆਪਣੀ ਪੂਰੀ ਜਾਂਚ ਪੂਰੀ ਕਰਨੀ ਪਊਗੀ ਤੇ ਫਿਰ 1 ਮਹੀਨੇ ਦੇ ਅੰਦਰ ਅੰਦਰ ਚਾਰਜ ਸ਼ੀਟ ਦਾਖਲ ਕਰਨੀ ਹੈ। ਫਿਰ ਮੁਕੱਦਮਾ ਹੋਣਾ ਪਹਿਲਾਂ ਫਾਸਟ ਟਰੈਕ ਕੋਰਟ 'ਚ, ਫਿਰ ਹਾਈ ਕੋਰਟ 'ਚ, ਪਰ ਇੱਥੇ ਮੰਨਿਆ ਕਿ ਚਲੋ ਸਰਕਾਰ ਨੇ ਦਬਾਅ ਪਾ ਕੇ ਕਿਸੇ ਤਰੀਕੇ ਦੇ ਨਾਲ ਫੈਸਲਾ ਜਲਦੀ ਕਰਵਾ ਲਿਆ ਹਾਈ ਕੋਰਟ ਤੋਂ ਤੇ ਫਾਸਟ ਟਰੈਕ ਕੋਰਟ ਤੋਂ, ਪਰ ਸੁਪਰੀਮ ਕੋਰਟ ਦਾ ਦਰਵਾਜ਼ਾ ਹਜੇ ਵੀ ਖੁੱਲ੍ਹਿਆ ਤੇ ਪ੍ਰੈਜ਼ੀਡੈਂਟ ਦਾ ਵੀ। ਤੇ ਇੱਕ ਰਾਜ ਦੀ ਸਰਕਾਰ ਕੋਲੇ ਇਹ ਪਾਵਰ ਨਹੀਂ ਹੁੰਦੀ ਕਿ ਉਹ ਪ੍ਰੈਜ਼ੀਡੈਂਟ ਜਾਂ ਸੁਪਰੀਮ ਕੋਰਟ ਨੂੰ ਚੈਲੰਜ ਕਰ ਸਕਣ ਜਾਂ ਉਹਨਾਂ ਦੇ ਉੱਤੇ ਦਬਾਅ ਪਾ ਸਕਣ, ਤਾਂ ਉੱਥੇ ਕਿੰਨਾ ਵੀ ਸਮਾਂ ਲੱਗ ਸਕਦਾ। ਸੋ ਮਮਤਾ ਬੈਨਰਜੀ ਦੀ ਇਹ ਗੱਲ ਕਿ ਉਹ 10 ਦਿਨ ਦੇ ਵਿੱਚ ਸੰਜੇ ਸਿੰਘ ਨੂੰ ਫਾਂਸੀ ਦੇ ਤਖਤੇ ਤੇ ਲੈ ਕੇ ਜਾਊਗੀ, ਉਹ ਸਿਰਫ ਪੋਲੀਟਿਕਸ ਸਟੰਟ ਆ ਤੇ ਹਾਲੇ ਤਾਂ ਇਸ ਮਾਮਲੇ 'ਚ ਬਹੁਤ ਕੁਝ ਹੋਣਾ ਬਾਕੀ ਆ ਤੇ ਤਕਰੀਬਨ 5 ਤੋਂ 10 ਸਾਲ ਲੱਗਣਗੇ ਸੰਜੇ ਰਾਏ ਨੂੰ ਫਾਂਸੀ ਦੇ ਤਖਤੇ ਤੱਕ ਲਿਜਾਣ ਦੇ ਲਈ। ਤੁਹਾਡਾ ਇਸ ਦੇ ਬਾਰੇ ਵਿੱਚ ਕੀ ਸੋਚਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।